ਇੱਕ ਗੱਲ ਪੁੱਛਾਂ?
ਹਾਂ ਹਾਂ, ਪੁੱਛ ਵੀਰੇ।
ਤੂੰ ਮੰਮੀ ਨੂੰ ਨਹੀਂ ਦੱਸਿਆ ਵੀ ਮੇਰਾ ਐਕਸੀਡੈਂਟ ਹੋ ਗਿਆ?
ਵੀਰੇ, ਮੈਂ ਨਾ ਮੰਮੀ ਨੂੰ ਦੱਸਿਆ ਸੀ।
ਅੱਛਾ, ਦੱਸਿਆ ਸੀ। ਫਿਰ ਮੰਮੀ ਨੂੰ ਐਡੀ ਵੱਡੀ ਖਬਰ ਸੁਣ ਕੇ ਆਪਦੇ ਪੁੱਤ ਦੀ ਕੋਈ ਫਿਕਰ ਨਹੀਂ ਹੋਈ?
ਵੀਰੇ, ਮੰਮੀ ਨੂੰ ਬਹੁਤ ਫਿਕਰ ਹੈ ਤੁਹਾਡੀ। ਆ ਹੈਗੇ ਨਾ ਆਪਣੇ ਘਰੇ ਇੱਕ ਅੱਗ ਲਾਉਣ ਨੂੰ। ਮੰਮੀ ਤਾਂ ਨਾ ਮੇਰੇ ਨਾਲ ਆਉਣ ਨੂੰ ਤਿਆਰ ਵੀ ਹੋ ਗਏ ਸੀ, ਪਰ ਬਲਜੀਤ ਭਾਬੀ ਨੇ ਨੰਨਾ ਪਾਤਾ।
ਹਾਏ ਰੱਬਾ, ਦੀਦੀ, ਇਹ ਜਨਾਨੀ ਤਾਂ ਨਹੀਂ ਕਦੇ ਸੁਧਰ ਸਕਦੀ ਹੈਗੀ।
ਓਏ, ਉਹਨੇ ਕੀ ਸੁਧਰਨਾ ਹੈ? ਜਦ ਤੱਕ ਉਹ ਚਾਰ ਘਰਾਂ ਦੇ ਲੜਾਈ ਨਹੀਂ ਨਾ ਪਾ ਦਿੰਦੀ, ਓਨਾ ਚਿਰ ਉਹਨੂੰ ਚੈਨ ਨਹੀਂ ਆਉਂਦੀ। ਦੇਖ ਲੈ ਸ਼ੈਲੀ, ਮੈਨੂੰ ਮੇਰੇ ਆਪਣਿਆਂ ਨੇ ਕਿੰਨੀ ਆਸਾਨੀ ਨਾਲ ਛੱਡਤਾ।
ਕੋਈ ਨਾ ਜੀ, ਇਹ ਸਭ ਨਾ ਪੈਸੇ ਦੀਆਂ ਖੇਡਾਂ ਨੇ। ਜਿਹਦੇ ਕੋਲੇ ਪੈਸਾ ਨਾ, ਸਭ ਉਹਦੇ ਵੱਲ ਹੀ ਭੱਜੇ ਜਾਂਦੇ ਨੇ, ਤੇ ਜਿਹਦੇ ਕੋਲੇ ਪੈਸਾ ਨਹੀਂ, ਉਹਨੂੰ ਤਾਂ ਕੋਈ ਪੁੱਛਦਾ ਹੀ ਨਹੀਂ।
ਤੇ ਬਾਕੀ ਰਹੀ ਹੁਣ ਮੇਰੇ ਕੰਮ ਦੀ ਗੱਲ, ਮੈਂ ਨਾ ਪਹਿਲਾਂ ਜਾ ਕੇ ਹੁਣ ਨੌਕਰੀ ਦਾ ਪਤਾ ਕਰਦਾ ਤਾਂ ਜੋ ਆਪਣਾ ਖਰਚਾ ਚੱਲ ਸਕੇ। ਓਹੋ, ਬਾਂਹ 'ਚ ਤਾਂ ਹਜੇ ਵੀ ਦਰਦ ਹੈ। ਚੱਲ ਕੋਈ ਨਹੀਂ ਰਾਜ, ਔਖੇ ਸੌਖੇ ਝੱਲਣਾ ਹੀ ਪੈਣਾ ਹੈ। ਜੇ ਮੈਂ ਸ਼ੈਲੀ ਨੂੰ ਕਿਹਾ ਨਾ, ਉਹਨੇ ਤਾਂ ਮੈਨੂੰ ਕੰਮ ਤੇ ਹੀ ਨਹੀਂ ਜਾਣ ਦੇਣਾ। ਓਹੋ, ਉਹ ਲੱਗ ਜਾ ਯਾਰ।
ਕੀ ਹੋ ਗਿਆ? ਕੱਲੇ ਕੀ ਬੁੜਬੁੜ ਕਰੀ ਜਾਂਦੇ ਹੋ?
ਉਹ ਨਹੀਂ ਯਾਰ, ਮੈਂ ਤਾਂ ਐਂ ਕਹਿੰਦਾ ਸੀ, ਡਾਕਟਰ ਬਹੁਤ ਵਧੀਆ ਸੀਗਾ, ਵਧੀਆ ਦਵਾਈ ਦਿੱਤੀ ਆ ਉਹਨੇ, ਬਾਂਹ ਬਿਲਕੁਲ ਠੀਕ ਹੋ ਗਈ।
ਪੱਕਾ ਇਹੀ ਗੱਲ ਆ ਜਾਂ ਕੁਛ ਲੁਕੋ ਰਹੇ ਹੋ ਮੇਰੇ ਤੋਂ?
ਉਹ ਨਹੀਂ ਯਾਰ, ਤੂੰ ਤਾਂ ਐਵੇਂ ਹੀ ਅੰਤਰੇ ਜੇ ਲਈ ਜਾਂਦੀ ਐ ਮੇਰੇ ਤੋਂ।
ਤੇ ਗੁੱਸੇ ਕਾਹਤੋਂ ਹੁੰਨੇ ਹੋ? ਮੈਂ ਕੀ ਕੁਛ ਗਲਤ ਪੁੱਛ ਲਿਆ?
ਓਹੋ, ਉਹ ਮੈਂ ਤਾਂ ਮਜ਼ਾਕ ਕਰਦਾ ਸੀ। ਹੁਣ ਐਵੇਂ ਨਾ ਤੂੰ ਮੂੰਹ ਜਿਹਾ ਬਣਾ ਕੇ ਬਹਿ ਜੀ। ਪਹਿਲੇ ਦਿਨ ਮੈਂ ਕੰਮ ਤੇ ਜਾਣਾ ਹੈ। ਜੇ ਤੂੰ ਐਵੇਂ ਹੀ ਮੂੰਹ ਬਣਾ ਕੇ ਰੱਖੇਂਗੀ ਨਾ, ਫਿਰ ਮੇਰਾ ਕੰਮ ਨਹੀਂ ਬਣਨਾ।
ਓਹੋ ਜੀ, ਕਿਉਂ ਟੈਨਸ਼ਨ ਲੈਂਦੇ ਹੋ? ਬਣ ਜਾਊਗਾ ਕੰਮ, ਨਹੀਂ ਬਣਾਉਂਦੀ ਮੈਂ ਮੂੰਹ। ਇੱਕ ਗੱਲ ਕਹਾਂ, ਮੈਂ ਨਾ ਇਹ ਸੋਚਦੀ ਪਈ ਸੀ ਵੀ ਆਪਣੇ ਤੇ ਪੰਛੀਆਂ 'ਚ ਕੋਈ ਫਰਕ ਨਹੀਂ ਹੈਗਾ। ਪੰਛੀ ਵੀ ਤਿੱਲਾ ਤਿੱਲਾ ਜੋੜ ਕੇ ਆਪਣਾ ਆਲਣਾ ਬਣਾਉਂਦੇ ਨੇ, ਤੇ ਹੁਣ ਆਪਾਂ ਵੀ ਨਾ ਉਵੇਂ ਆਪਣਾ ਘਰ ਬਣਾਵਾਂਗੇ। ਪਰ ਸੱਚ ਪੁੱਛੋ ਨਾ, ਮੈਨੂੰ ਨਾ ਆਪਣੇ ਘਰ ਦੀ ਯਾਦ ਬਹੁਤ ਆਉਂਦੀ ਹੈ ਜੀ।
ਉਹ ਯਾਦ ਤਾਂ ਆਉਣੀ ਐ, ਆਖਰ ਘਰ ਸੀਗਾ ਆਪਣਾ।
ਪਰ ਤੂੰ ਇਹ ਸੋਚ, ਜਦੋਂ ਮੀਂਹ ਹਨੇਰੀ ਝੱਖੜ ਆਉਂਦੇ ਨੇ ਨਾ, ਉਦੋਂ ਪੰਛੀਆਂ ਦੇ ਆਲ੍ਹਣੇ ਵੀ ਬਿਖਰ ਜਾਂਦੇ ਨੇ। ਉਦਾਂ ਹੀ ਸਮਝ ਲੈ ਹਨੇਰੀ ਆਪਣੀ ਜ਼ਿੰਦਗੀ 'ਚ ਆਈ ਹੈ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਪੰਛੀ ਉੱਡਣਾ ਤਾਂ ਨਹੀਂ ਭੁੱਲਦੇ। ਸਗੋਂ ਦੀ ਉਹ ਹੋਰ ਮਿਹਨਤ ਕਰਕੇ ਨਾ ਨਵਾਂ ਆਲ੍ਹਣਾ ਬਣਾਉਂਦੇ ਨੇ। ਬੇਸ਼ੱਕ ਉਹ ਦਰਖਤ ਉੱਥੇ ਨਹੀਂ ਹੁੰਦਾ ਜਿੱਥੇ ਉਹਨਾਂ ਦਾ ਪਹਿਲਾ ਆਲ੍ਹਣਾ ਹੁੰਦਾ। ਓਏ ਆਲ੍ਹਣਾ ਬਣਾਉਣ ਵਾਸਤੇ ਵੀ ਤਾਂ ਉਹ ਨਵਾਂ ਦਰਖਤ ਲੱਭਦੇ ਨੇ ਨਾ। ਉਸੇ ਤਰ੍ਹਾਂ ਹੀ ਸ਼ੈਲੀ ਆਪਣੀ ਜ਼ਿੰਦਗੀ ਹੈ। ਉਹ ਚਾਹੇ ਦੀ ਆਪਣੇ ਕੋਲ ਪੁਰਾਣਾ ਘਰ ਨਹੀਂ ਰਿਹਾ, ਉਹ ਪਰ ਮੈਂ ਦੁਬਾਰੇ ਮਿਹਨਤ ਕਰੂੰਗਾ ਤੇ ਆਪਣੇ ਵਾਸਤੇ ਨਵਾਂ ਘਰ ਬਣਾਉਂਗਾ।
ਜੀ ਮੈਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਆ, ਤੁਸੀਂ ਮਿਹਨਤ ਕਰਕੇ ਨਾ ਉਹ ਸਭ ਕੁਝ ਬਣਾ ਲੈਣਾ ਜਿਹੜਾ ਆਪਾਂ ਨੇ ਆਪਣੀ ਜ਼ਿੰਦਗੀ 'ਚ ਖੋਇਆ। ਕਹਿੰਦੇ ਨੇ ਨਾ ਕਿ ਮਿਹਨਤ ਨੂੰ ਫਲ ਲੱਗਦਾ ਹੀ ਲੱਗਦਾ। ਫਿਕਰ ਨਾ ਕਰੋ, ਮੈਂ ਤੁਹਾਡੇ ਨਾਲ ਆ, ਮੈਨੂੰ ਤੁਹਾਡੇ ਤੇ ਪੂਰਾ ਯਕੀਨ ਆ।
ਉਹ ਇਹ ਯਕੀਨ ਵੀ ਤੇਰਾ ਉਦੋਂ ਹੀ ਪੂਰਾ ਹੋਊਗਾ ਜਦੋਂ ਤੂੰ ਮੈਨੂੰ ਕੰਮ ਤੇ ਜਾਣ ਦੇਵੇਂਗੀ। ਜੇ ਹੁਣ ਮੈਡਮ ਜੀ ਆਗਿਆ ਹੋਵੇ, ਮੈਂ ਜਾਵਾਂ ਕੰਮ ਤੇ?
ਹਾਂਜੀ ਹਾਂਜੀ, ਚਲੇ ਜਾਓ।
ਬੜੀ ਬੇਸਬਰੀ ਨਾਲ ਹੋ ਰਹੀਆਂ ਨੇ ਉਡੀਕਾਂ ਪ੍ਰਾਹੁਣੇ ਦੀਆਂ, ਖਿੱਚੀ ਲਈ ਫਿਰ ਜਾਣ ਦੀ ਤਿਆਰੀ ਹੈ। ਸਮਾਨ ਚੱਕ ਲਈ ਆਪਣਾ ਧਿਆਨ ਨਾਲ, ਕਿਤੇ ਕੋਈ ਚੀਜ਼ ਰਹਿ ਹੀ ਜਾਵੇ, ਕਿਤੇ ਕੱਲ ਨੂੰ ਫੇਰ ਆ ਜੇ ਵੀ ਮੇਰਾ ਆਹ ਸਮਾਨ ਰਹਿ ਗਿਆ। ਵੈਸੇ ਵੀ ਕਾਫੀ ਦਿਨ ਹੋ ਗਏ ਨੇ ਤੈਨੂੰ ਇੱਥੇ ਬੈਠੀ ਨੂੰ, ਅੱਕ ਗਏ ਹੁਣ ਤੇਰੇ ਤੋਂ। ਹੁਣ ਤੂੰ ਜਾ, ਮੈਂ ਨਹੀਂ ਚਾਹੁੰਦੀ ਕਿ ਸਮਾਨ ਪਿੱਛੇ ਤੂੰ ਬਾਰ-ਬਾਰ ਇੱਥੇ ਗੇੜੇ ਮਾਰੇ।
ਇਸ ਪੱਖੋਂ ਤਾਂ ਭਾਬੀ ਤੂੰ ਬੇਫਿਕਰ ਰਹਿ, ਭੋਰਾ ਟੈਨਸ਼ਨ ਨਾ ਲੈ, ਮੇਰਾ ਕੋਈ ਸਮਾਨ ਨਹੀਂ ਛੁੱਟਦਾ, ਮੈਂ ਆਪਣਾ ਸਾਰਾ ਸਮਾਨ ਪੈਕ ਕਰ ਲਿਆ।
<laughs> ਫੇਰ ਠੀਕ ਆ। ਵੈਸੇ ਕੱਲ ਤੂੰ ਆਪਣੇ ਭਰਾ ਕੋਲੇ ਜਾ ਕੇ ਆਈ ਸੀ, ਉਹਦਾ ਸੱਚੀ ਐਕਸੀਡੈਂਟ ਹੋਇਆ ਕਿ ਉਹਨਾਂ ਨੇ ਐਵੇਂ ਝੂਠੀ ਖਬਰ ਫੈਲਾਤੀ?
ਖਬਰਾਂ ਤਾਂ ਭਾਬੀ ਤੇਰੀਆਂ ਝੂਠੀਆਂ ਹੁੰਦੀਆਂ, ਮੇਰੇ ਭਰਾ ਤੇ ਭਰਜਾਈ ਦੀਆਂ ਨਹੀਂ। ਨਾਲੇ ਤੈਨੂੰ ਕੀ ਉੱਗ ਸੁੱਗ ਲੈਣ ਦੀ ਲੋੜ ਪੈ ਗਈ ਉਹਨਾਂ ਦੀ, ਜਦੋਂ ਤੇਰਾ ਉਹਨਾਂ ਨਾਲ ਕੋਈ ਨਾਤਾ ਹੀ ਨਹੀਂ।
ਨਾਤਾ ਤਾਂ ਮੇਰਾ ਸੱਚੀ ਹੀ ਨਹੀਂ ਉਹਨਾਂ ਨਾਲ। ਵੈਸੇ ਤੂੰ ਕਾਹਤੋਂ ਔਖੀ ਹੋਈ ਜਾਨੀ ਆ? ਮੈਂ ਤਾਂ ਵੈਸੇ ਹੀ ਪੁੱਛ ਲਿਆ।
ਵੈਸੇ ਇੱਕ ਗੱਲ ਕਹਾਂ, ਮੈਨੂੰ ਖੁਸ਼ੀ ਤਾਂ ਬਹੁਤ ਆ ਤੇਰੇ ਜਾਣ ਦੀ, ਪਰ ਇੱਕ ਗੱਲ ਦਾ ਅਫਸੋਸ ਵੀ ਆ। ਉਹ ਪਹਿਲਾਂ ਤਾਂ ਸ਼ੈਲੀ ਹੁੰਦੀ ਸੀ, ਉਹਨੂੰ ਮੈਂ ਜੋ ਮਰਜ਼ੀ ਕਹਿ ਦਿੰਦੀ, ਆਪਣੀ ਭੜਾਸ ਕੱਢ ਲੈਂਦੀ ਸੀ, ਤੇ ਉਦੋਂ ਬਾਅਦ ਉਹਦੀ ਜਗ੍ਹਾ ਤੂੰ ਆ ਗਈ ਤੇ ਮੈਂ ਤੈਨੂੰ ਬੋਲ ਕੇ ਆਪਣੀ ਭੜਾਸ ਕੱਢ ਲੈਂਦੀ ਸੀ। ਹੁਣ ਤੂੰ ਵੀ ਚਲੀ ਜਾਣਾ, ਫਿਰ ਮੈਂ ਆਪਦੀ ਭੜਾਸ ਕੀਤੇ ਕੱਢੂੰਗੀ? ਚੱਲ ਛੱਡ, ਫੇਰ ਕਹੇਂਗੀ ਮੈਨੂੰ ਜਾਂਦੀ ਨੂੰ ਵੀ ਨਹੀਂ ਬਖਸ਼ਿਆ। ਅੱਗੇ ਜਾ ਕੇ ਮੇਰੀ ਜਗ੍ਹਾ ਤੇਰੀ ਜਠਾਣੀ ਨੇ ਲੈ ਲੈਣੀ ਆ, ਫਿਰ ਉਹ ਕਰੂਗੀ ਮੇਰੇ ਦਿਲ ਦੀਆਂ ਰੀਝਾਂ ਪੂਰੀਆਂ।
ਉਹ ਬੱਸ ਕਰ ਭਾਬੀ, ਮੇਰੀ ਜਠਾਣੀ ਦਾ ਤਾਂ ਮੈਨੂੰ ਪਤਾ ਨਹੀਂ ਕਿ ਉਹ ਮੇਰੇ ਨਾਲ ਲੜੂਗੀ ਕਿ ਬੋਲੂਗੀ, ਪਰ ਤੂੰ ਬਹੁਤ ਘਰ ਖਰਾਬ ਕਰਤੇ, ਹਲੇ ਵੀ ਤੈਨੂੰ ਚੈਨ ਨਹੀਂ ਪੈਂਦੀ ਹੈਗੀ। ਹੁਣ ਹੋਰ ਕਿੰਨਾ ਕੁ ਨੁਕਸਾਨ ਕਰਨਾ ਹਲੇ?
ਉਹ ਮੈਡਮ, ਮੇਰੇ ਤੇ ਇਲਜ਼ਾਮ ਨਾ ਸਿੱਟ, ਮੈਂ ਕਿਸੇ ਦਾ ਘਰ ਨਹੀਂ ਖਰਾਬ ਕੀਤਾ, ਸਭ ਨੂੰ ਆਪਣੇ ਕਰਮਾਂ ਦੀ ਸਜ਼ਾ ਮਿਲ ਰਹੀ ਆ।
ਸਜ਼ਾ? ਉਹ ਭਾਬੀ ਤੂੰ ਸਹੀ ਕਹਿ ਰਹੀ ਐ, ਮਿਲੀ ਤਾਂ ਇਹ ਕਰਮਾਂ ਦੀ ਉਹ ਸਜ਼ਾ ਹੈ, ਪਰ ਜਿਹੜੇ ਕਰਮ ਤੂੰ ਕੀਤੇ ਐ ਨਾ, ਹੁਣ ਉਹਨਾਂ ਦੀ ਸਜ਼ਾ ਭੁਗਤਣ ਲਈ ਤੂੰ ਤਿਆਰ ਹੋ ਜਾ।
ਕੀ ਬਕਵਾਸ ਕਰ ਰਹੀ ਆ? ਆਪਣਾ ਇਹ ਗਿਆਨ ਨਾ ਆਪਣੇ ਸਹੁਰੇ ਜਾ ਕੇ ਵੰਡੀ, ਮੈਨੂੰ ਤੇਰੇ ਗਿਆਨ ਦੀ ਲੋੜ ਨਹੀਂ। ਵੱਡੀ ਆਈ ਗਿਆਨਵਾਨ।
ਭਾਬੀ ਕੀ ਗੱਲ, ਹੁਣ ਤੈਨੂੰ ਮੇਰੀਆਂ ਸੱਚੀਆਂ ਕਹੀਆਂ ਗੱਲਾਂ ਕੰਚ ਵਾਂਗੂ ਚੁੱਭਦੀਆਂ ਨੇ? ਮੈਂ ਤਾਂ ਕੀ ਸੋਚਿਆ ਸੀ ਕਿ ਜਦੋਂ ਮੇਰੇ ਪੇਕੇ ਘਰ ਸਾਰਾ ਕੁਝ ਠੀਕ ਹੋ ਗਿਆ ਮੈਂ ਫੇਰ ਇੱਥੋਂ ਜਾਊਂਗੀ, ਪਰ ਅਫਸੋਸ ਤੇਰੇ ਕਰਕੇ ਕੁਝ ਠੀਕ ਨਹੀਂ ਹੋਇਆ।
ਬਕਵਾਸ ਬੰਦ ਕਰ ਨਾ। ਠੀਕ ਕਰਨ ਨੂੰ ਤੂੰ ਸਰਪੰਚ ਨਹੀਂ ਆ? ਤੇ ਤੂੰ ਆਪਦਾ ਘਰ ਤਾਂ ਠੀਕ ਨਹੀਂ ਹੋਇਆ, ਕਿੰਨੇ ਚਿਰ ਦੀ ਪੇਕਿਆਂ ਨੂੰ ਦੱਦ ਲੱਗੀ ਬੈਠੀ ਆ।
ਮੈਨੂੰ ਜ਼ਿਆਦਾ ਬੋਲਣ ਦੀ ਲੋੜ ਨਹੀਂ, ਇਹ ਘਰ ਮੇਰੀ ਮਾਂ ਦਾ ਹੈ, ਮੇਰੇ ਪੇਕਿਆਂ ਦਾ ਹੈ। ਨਾਲੇ ਠੀਕ ਹੋਣ ਨੂੰ ਸਭ ਕੁਝ ਠੀਕ ਹੋ ਸਕਦਾ ਸੀ, ਪਰ ਤੂੰ ਮੇਰੇ ਰਾਜਵੀਰ ਨੂੰ ਇਸ ਤਰੀਕੇ ਨਾਲ ਫਸਾਇਆ ਕਿ ਉਹ ਇਹ ਘਰ 'ਚ ਆਉਣ ਨੂੰ ਰਾਜੀ ਨਹੀਂ ਤੇ ਨਾ ਹੀ ਕਦੇ ਆਊਗਾ।
ਅੱਛਾ, ਆਹ ਤਾਂ ਤੂੰ ਬੜੀ ਸੋਹਣੀ ਖਬਰ ਸੁਣਾਈ ਆ ਰਮਨ, ਤੂੰ ਤਾਂ ਮੇਰੀ ਇੱਕ ਟੈਨਸ਼ਨ ਹੋਰ ਦੂਰ ਕਰਤੀ ਕਿ ਉਹ ਆਪ ਹੀ ਇਸ ਘਰ ਚ ਆ ਕੇ ਨਹੀਂ ਰਾਜੀ।
ਉਹ ਕੀ ਕਹਾਂ ਭਾਬੀ ਤੈਨੂੰ, ਡੈਣ ਵੀ ਸੱਤ ਘਰ ਛੱਡ ਕੇ ਬਾਹਰ ਕਰਦੀ ਐ, ਤੂੰ ਤਾਂ ਆਪਣਾ ਘਰ ਹੀ ਨਹੀਂ ਛੱਡਿਆ। ਪਹਿਲਾਂ ਇਹ ਘਰ 'ਚ ਪਿਆਰ ਸੀ, ਇਤਫਾਕ ਸੀ, ਪਰ ਤੇਰੇ ਕਰਕੇ ਸਭ ਕੁਝ ਤਬਾਹ ਹੋ ਗਿਆ। ਮੇਰੇ ਭਰਾ ਦੇ ਘਰ ਹੁੰਦਿਆਂ ਹੋਇਆ ਵੀ ਉਹ ਬੇਘਰ ਹੋਇਆ ਫਿਰਦਾ ਹੈ, ਦਰ ਦਰ ਦੀਆਂ ਠੋਕਰਾਂ ਖਾ ਰਿਹਾ ਹੈ, ਇੱਕ ਤੇਰੇ ਕਰਕੇ। ਪਰ ਕੋਈ ਨਾ ਭਾਬੀ, ਦਿਨ ਬਦਲਦਿਆਂ ਨੂੰ ਦੇਰ ਨਹੀਂ ਲੱਗਦੀ। ਪਰ ਤੂੰ ਇੱਕ ਗੱਲ ਸੋਚ, ਜੋ ਕੁਝ ਤੂੰ ਮੇਰੇ ਭਰਾ ਨਾਲ ਕੀਤਾ ਹੈ, ਜੇ ਉਹ ਸਭ ਕੁਝ ਤੇਰੇ ਨਾਲ ਹੋਏ ਫੇਰ?
ਉਹ ਮੈਡਮ, ਬਕਵਾਸ ਨਾ ਬੰਦ ਕਰ, ਤੂੰ ਇਸ ਘਰ ਦੀ ਕੁਛ ਨਹੀਂ ਲੱਗਦੀ, ਇਸ ਲਈ ਮੇਰੇ ਮਾਮਲਿਆਂ ਤੋਂ ਦੂਰ ਰਹਿ। ਤੁਰ ਜਾ ਆਪਣੇ ਸਹੁਰੇ, ਉੱਥੇ ਜਾ ਕੇ ਗਿਆਨ ਵੰਡੀ, ਮੈਨੂੰ ਤੇਰੇ ਗਿਆਨ ਦੀ ਕੋਈ ਲੋੜ ਨਹੀਂ।
ਨਾਲੇ ਹੁਣ ਸਾਡੇ ਘਰ 'ਚ ਜੋ ਵੀ ਹੋਊਗਾ ਨਾ, ਅਸੀਂ ਆਪੇ ਦੇਖ ਲਾਂਗੇ, ਤੇਰੀ ਦਖਲਅੰਦਾਜ਼ੀ ਦੀ ਲੋੜ ਨਹੀਂ। ਤੇ ਤੂੰ ਨਾ ਕੰਨ ਖੋਲ ਕੇ ਹੁਣ ਮੇਰੀ ਗੱਲ ਸੁਣ ਲੈ, ਆਪਣੀ ਮਾਂ ਦੇ ਅੱਜ ਤੋਂ ਬਾਅਦ ਕੰਨ ਭਰਨ ਦੀ ਕੋਸ਼ਿਸ਼ ਨਾ ਕਰੀਂ।
ਉਹ ਰਾਜ ਕਿੱਧਰ ਨੂੰ ਗਿਆ?
ਜੀ, ਉਹ ਤਾਂ ਕੰਮ ਲੱਭਣ ਗਿਆ।
ਉਹ ਕੰਮ ਕਿਹੜਾ ਭੱਜਿਆ ਜਾਂਦਾ ਸੀ, ਇੱਕ ਵਾਰੀ ਠੀਕ ਤਾਂ ਹੋ ਜਾਂਦਾ, ਫੇਰ ਦੇਖ ਲੈਂਦਾ ਕੰਮ।
ਜੀ, ਕੰਮ ਕਰਨ ਵਾਲੇ ਬੰਦੇ ਤੋਂ ਕਿਹੜਾ ਟਿਕ ਕੇ ਬੈਠਿਆ ਜਾਂਦਾ। ਉਹਦੇ ਤਾਂ ਉਦਣ ਦੀ ਅੱਚ ਵੀ ਲੱਗੀ ਪਈ ਸੀ ਵੀ ਮੈਂ ਕੰਮ ਤੇ ਜਾਣਾ।
ਉਹ ਤਾਂ ਤੇਰੀ ਗੱਲ ਠੀਕ ਆ ਭਗਵਾਨ ਨੇ, ਇੱਕ ਵਾਰੀ ਚੰਗੀ ਤਰ੍ਹਾਂ ਠੀਕ ਤਾਂ ਹੋ ਜਾਂਦਾ, ਇਸ ਦੇ ਉੱਪਰ ਦੀ ਥੋੜਾ ਕੋਈ ਚੀਜ਼ ਆ।
ਜੀ, ਬਥੇਰਾ ਸਮਝਾ ਕੇ ਦੇਖ ਲਿਆ, ਸ਼ੈਲੀ ਨੇ ਵੀ ਬਹੁਤ ਕਿਹਾ ਵਾ। ਕੱਲ ਨਾ ਰਾਜ ਦੀ ਭੈਣ ਵੀ ਆਈ ਸੀ, ਉਹ ਵੀ ਸਮਝਾ ਕੇ ਗਈ ਆ, ਪਰ ਕਿੱਥੇ, ਰਾਜ ਨੂੰ ਤਾਂ ਕੰਮ ਕਰਨ ਦੀ ਅੱਚ ਵੀ ਲੱਗੀ ਹੋਈ ਸੀ। ਅੱਛਾ, ਹੁਣ ਮੈਨੂੰ ਇਹ ਤਾਂ ਦੱਸੋ, ਜੇ ਤੁਸੀਂ ਰੋਟੀ ਖਾਣੀ ਹੈ ਤਾਂ ਮੈਂ ਲੈ ਕੇ ਆਵਾਂ ਕਿ ਮੈਂ ਠਹਿਰ ਕੇ ਲੈ ਕੇ ਆਵਾਂ? ਕੀ ਹੋ ਗਿਆ? ਕਿਹੜੀਆਂ ਸੋਚਾਂ 'ਚ ਡੁੱਬੇ ਬੈਠੇ ਹੋ?
ਉਹ ਇੱਕ ਗੱਲ ਨਹੀਂ ਸਮਝ ਲੱਗਦੀ ਪਈ, ਤੇਰੇ ਨਾਲ ਗੱਲ ਕਰਾਂ ਕਿ ਨਾ ਕਰਾਂ?
ਤੁਸੀਂ ਕੀ ਲੁਕੋ ਰਹੇ ਹੋ ਮੇਰੇ ਤੋਂ? ਦੱਸੋ ਨਾ।
ਹੈਗੀ ਤਾਂ ਬਹੁਤ ਖੁਸ਼ੀ ਵਾਲੀ ਗੱਲ ਆ, ਪਰ ਡਰ ਲੱਗਦਾ ਕਿਤੇ ਨਜ਼ਰ ਨਾ ਲੱਗ ਜੇ।
ਨਜ਼ਰ? ਖੁਸ਼ੀ? ਜੇ ਤੁਸੀਂ ਮੈਨੂੰ ਗੱਲ ਦੱਸੋਗੇ ਤਾਂ ਹੀ ਮੈਨੂੰ ਪਤਾ ਲੱਗੂ ਵੀ ਇਸ ਘਰ 'ਚ ਇੰਨੇ ਦਿਨਾਂ ਬਾਅਦ ਕਿਹੜੀ ਖੁਸ਼ੀ ਦੀ ਗੱਲ ਆਈ ਹੈ।
ਉਹ ਮੈਂ ਤੇਰੇ ਨਾਲ ਪਹਿਲਾਂ ਗੱਲ ਨਹੀਂ ਕੀਤੀ ਸੀ, ਮੈਂ ਜੱਸੀ ਨੂੰ ਥਾਣੇ 'ਚੋਂ ਛੁਡਾ ਲਿਆ ਸੀਗਾ ਤੇ ਫੇਰ ਮੈਂ ਉਹਨੂੰ ਨਸ਼ਾ ਛੁਡਾਊ ਕੇਂਦਰ 'ਚ ਛੱਡਿਆ ਸੀ। ਤੈਨੂੰ ਪਤਾ, ਉਹਨਾਂ ਦਾ ਮੈਨੂੰ ਅੱਜ ਫੋਨ ਆਇਆ, ਉਹ ਕਹਿੰਦੇ ਤੇਰੇ ਮੁੰਡੇ ਨੇ ਕਾਫੀ ਹੱਦ ਤੱਕ ਨਸ਼ਾ ਛੱਡਤਾ।
ਸੱਚੀ ਜੀ? ਜੱਸੀ ਸੁਧਰ ਰਿਹਾ?
ਹਾਂ, ਨਾਲੇ ਉਹ ਕਹਿੰਦੇ ਸੀ ਸਾਨੂੰ 2 ਕੁ ਮਹੀਨੇ ਹੋਰ ਦਿਓ, ਤੁਹਾਡੇ ਮੁੰਡੇ ਨੂੰ ਸੁਧਾਰ ਕੇ ਅਸੀਂ ਭੇਜਾਂਗੇ।
ਇਹ ਤਾਂ ਜੀ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਆ। ਤੁਸੀਂ ਐਵੇਂ ਮੇਰੇ ਤੋਂ ਖੁਸ਼ੀ ਵਾਲੀ ਗੱਲ ਲੁਕਾਉਂਦੇ ਸੀ। ਹੁਣ ਮੇਰਾ ਮੁੰਡਾ ਵੀ ਸੁਧਰ ਕੇ ਘਰ ਵਾਪਸ ਆਊਗਾ ਤੇ ਆਪਦੀਆਂ ਜ਼ਿੰਮੇਵਾਰੀਆਂ ਸਾਂਭੂਗਾ। ਆਪਾਂ ਦੋਨੇ ਨਾ ਹੁਣ ਟੈਨਸ਼ਨ ਤੋਂ ਫ੍ਰੀ ਹੋ ਜਾਂਗੇ।
ਹਾਂ, ਉਮੀਦ ਤਾਂ ਇਹੀ ਕਰਦਾ ਵੀ ਸਭ ਕੁਝ ਠੀਕ ਠਾਕ ਹੋ ਜੇ।
ਕਮਾਲ ਹੈ ਰੱਬਾ ਤੇਰੇ ਉਸੂਲਾਂ ਦੀ, ਜਦੋਂ ਕੁਝ ਮਿੰਟਾਂ 'ਚ ਜ਼ਿੰਦਗੀ ਨਹੀਂ ਬਦਲ ਸਕਦੀ, ਪਰ ਕੁਝ ਮਿੰਟਾਂ 'ਚ ਲਿਆ ਹੋਇਆ ਫੈਸਲਾ ਪੂਰੀ ਜ਼ਿੰਦਗੀ ਬਦਲ ਕੇ ਰੱਖ ਦਿੰਦਾ। ਮੇਰੇ ਪੈਸੇ ਕਮਾਉਣ ਦੀ ਜਲਦਬਾਜ਼ੀ ਨੇ ਇੱਕ ਮੇਰੇ ਗਲਤ ਫੈਸਲੇ ਕਰਕੇ ਮੈਨੂੰ ਮੇਰੀਆਂ ਨਜ਼ਰਾਂ 'ਚ ਹੀ ਛੋਟਾ ਕਰਤਾ।
ਪਰ ਕਹਿੰਦੇ ਐ, ਇਨਸਾਨ ਤਾਂ ਗਲਤੀਆਂ ਦਾ ਹੀ ਪੁਤਲਾ ਹੈ, ਗਲਤੀਆਂ ਕਰ ਕਰਕੇ ਹੀ ਸਿੱਖਦਾ। ਹੁਣ ਮੈਂ ਵੀ ਆਪਦੀਆਂ ਗਲਤੀਆਂ ਤੋਂ ਹੀ ਸਿੱਖੂੰਗਾ। ਘਰ ਦੀਆਂ ਤੰਗੀਆਂ ਦੂਰ ਕਰਨ ਲਈ ਅਤੇ ਜਿਹਦੇ ਪੈਸੇ ਵਾਪਸ ਕਰਨੇ ਹੈ ਉਹਦੇ ਪੈਸੇ ਮੋੜਨ ਲਈ ਬਸ ਹੁਣ ਇੱਕੋ ਇੱਕ ਤਰੀਕਾ ਹੈ, ਜੀ ਤੋੜ ਮਿਹਨਤ ਅਤੇ ਡਬਲ ਸ਼ਿਫਟਾਂ 'ਚ ਕੰਮ ਕਰਨਾ, 8 ਦੀ ਬਜਾਏ 16 ਘੰਟੇ ਕੰਮ ਕਰਨਾ, ਅਤੇ ਉਹੀ ਹੁਣ ਮੈਨੂੰ ਕਰਨਾ ਪੈਣਾ। ਚੱਲ ਉੱਠ ਰਾਜ ਸਿਆਂ, ਕੰਮ ਲੱਭ ਅਤੇ ਕੰਮ ਕਰ।
ਓਏ ਹੋਰ ਵੀ ਰਾਜ, ਕਿੱਧਰ ਚੱਲਾ? ਮੁੜ ਕੇ ਯਾਰ ਤੂੰ ਮਿਲਣ ਨਹੀਂ ਆਇਆ।
ਹੁਣ ਲਖਵਿੰਦਰ, ਮੈਂ ਤੇਰੇ ਨਾਲ ਕਿਵੇਂ ਗੱਲ ਕਰਾਂ? ਤੇਰੀ ਕਹੀ ਤਾਂ ਕੱਲੀ ਕੱਲੀ ਗੱਲ ਸੱਚ ਹੋ ਗਈ। ਮੈਂ ਤਾਂ ਘਰੋਂ ਹੀ ਬੇਘਰ ਹੋਇਆ ਬੈਠਾ।
ਓਏ ਰਾਜ, ਕੀ ਸੋਚੀ ਜਾਂਦਾ? ਆ ਇੱਧਰ ਬੈਠ। ਜੋ ਤੂੰ ਸੋਚ ਰਿਹਾ ਨਾ ਵੀ ਮੈਂ ਕੀ ਗੱਲ ਕਰਾਂ, ਕਿਵੇਂ ਦੱਸਾਂ, ਓਏ ਮੈਨੂੰ ਸਭ ਪਤਾ ਹੈ। ਮੈਨੂੰ ਪਤਾ ਰਾਜ, ਤੂੰ ਆਪਣਾ ਘਰ ਛੱਡ ਦਿੱਤਾ।
ਵੀਰੇ, ਤੈਨੂੰ ਕਿਵੇਂ ਸਾਰੀ ਗੱਲ ਦਾ ਪਤਾ?
ਓਏ ਰਾਜ, ਮੈਨੂੰ ਤੇਰੀ ਭੈਣ ਦਾ ਫੋਨ ਆਇਆ ਸੀ, ਬਾਹਲੀ ਫਿਕਰ ਕਰ ਰਹੀ ਸੀ ਤੇਰੀ, ਨਾਲੇ ਪੁੱਛ ਰਹੀ ਸੀ ਵੀ ਤੂੰ ਕਿੱਥੇ ਐ, ਕਿਵੇਂ ਐ, ਠੀਕ ਐ। ਮੈਨੂੰ ਤਾਂ ਉਦੋਂ ਪਤਾ ਲੱਗਾ ਵੀ ਤੂੰ ਘਰ ਛੱਡੀ ਬੈਠਾ।
ਹਾਂ ਵੀਰੇ, ਦਰਅਸਲ ਨਾ ਘਰੇ ਗੱਲ ਹੀ ਇੰਨੀ ਵੱਧ ਗਈ ਸੀ ਜਿਹਦੇ ਕਰਕੇ ਫਿਰ ਮੈਨੂੰ ਘਰ ਛੱਡਣਾ ਹੀ ਪੈ ਗਿਆ।
ਰਾਜ, ਮੈਂ ਸਮਝ ਸਕਦਾ ਤੇਰੀ ਸਿਚੁਏਸ਼ਨ ਕਿ ਉਸ ਟਾਈਮ ਬੰਦੇ ਤੇ ਕੀ ਬੀਤਦੀ ਆ। ਉਹ ਭਰਾਵਾ, ਕੁਝ ਨਹੀਂ ਸਮਝ ਲੱਗਦਾ ਕੀ ਕਰੀਏ ਕੀ ਨਾ ਕਰੀਏ। ਓਏ ਭਰਾਵਾ, ਮੈਂ ਵੀ ਇਹਨਾਂ ਹਾਲਾਤਾਂ ਚੋਂ ਨਿਕਲਿਆ, ਮੈਂ ਵੀ ਦਰ ਦਰ ਦੀਆਂ ਠੋਕਰਾਂ ਬਹੁਤ ਖਾਧੀਆਂ, ਪਰ ਹਿੰਮਤ ਨਹੀਂ ਹਾਰੀ। ਦੇਖ ਹੁਣ ਨਵੇਂ ਸਿਰੇ ਤੋਂ ਨਵਾਂ ਕੰਮ ਖੜਾ ਕਰ ਲਿਆ ਨਾ ਦੁਬਾਰਾ। ਨਾਲੇ ਮੈਨੂੰ ਮੇਰੇ ਤਾਏ ਦੇ ਮੁੰਡੇ ਦਾ ਵੀ ਫੋਨ ਆਇਆ ਸੀ, ਉਹਨੇ ਦੱਸਿਆ ਕਿ ਕਿਵੇਂ ਵਿੱਕੀ ਤੇਰੇ ਨਾਲ ਧੋਖਾ ਕਰਕੇ ਗਿਆ। ਤੂੰ ਗਿਆ ਸੀ ਨਾ ਉਸ ਦਿਨ ਉਹ ਪਲਾਟ 'ਚ ਜਿਹੜਾ ਵਿੱਕੀ ਨੇ ਤੈਨੂੰ ਕਿਸੇ ਹੋਰ ਦਾ ਕਹਿ ਕੇ ਦਿਖਾਇਆ ਸੀ।
ਵੀਰੇ, ਮੈਨੂੰ ਤਾਂ ਉਸ ਦਿਨ ਉੱਥੇ ਜਾ ਕੇ ਪਤਾ ਚੱਲਿਆ ਵੀ ਉਹ ਪ੍ਰਾਪਰਟੀ ਤੁਹਾਡੇ ਤਾਏ ਦੇ ਮੁੰਡੇ ਦੀ ਸੀ, ਪਰ ਵਿੱਕੀ ਤੋਂ ਮੈਨੂੰ ਇਹ ਉਮੀਦ ਨਹੀਂ ਸੀ ਵੀ ਉਹ ਦੋਸਤ ਹੋ ਕੇ ਦੋਸਤ ਨਾਲ ਹੀ ਧੋਖਾ ਕਰੂਗਾ, ਪਿੱਠ 'ਚ ਛੁਰਾ ਫੋਕੂਗਾ।
ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ ਵੀ ਮੇਰੀਆਂ ਗੱਲਾਂ ਇਹ ਸਾਰੇ ਪਾਸੇ ਫੈਲ ਕਿਵੇਂ ਗਈਆਂ।
ਰਾਜ, ਇਹ ਗੱਲਾਂ ਕਦੇ ਲੁਕਾਇਆ ਨਹੀਂ ਲੁਕਦੀਆਂ, ਇਹ ਤਾਂ ਚਾਰੇ ਪਾਸੇ ਸਗੋਂ ਅੱਗ ਵਾਂਗ ਫੈਲਦੀਆਂ ਨੇ।
ਬਾਈ, ਗੱਲ ਤਾਂ ਤੇਰੀ ਜਮਾਂ ਸਹੀ ਹੈ। ਤੂੰ ਮੈਨੂੰ ਬਥੇਰਾ ਸਮਝਾਇਆ ਸੀ, ਪਰ ਮੇਰੀ ਵੀ ਅਕਲ ਤੇ ਪਤਾ ਨਹੀਂ ਕੀ ਪੜਦਾ ਪਿਆ ਹੋਇਆ ਸੀ, ਜਿਹੜੀ ਮੈਂ ਤੇਰੀ ਇੱਕ ਨਹੀਂ ਮੰਨੀ। ਯਾਰ, ਤੂੰ ਸੱਚ ਪੁੱਛੇ ਨਾ, ਮੈਂ ਜਾਣਬੁੱਝ ਕੇ ਇਹੋ ਜਿਹਾ ਕੁਝ ਨਹੀਂ ਕੀਤਾ। ਮੈਨੂੰ ਤਾਂ ਸਗੋਂ ਜਾਲ 'ਚ ਫਸਾਇਆ ਗਿਆ। ਯਾਰ, ਮੈਂ ਤਾਂ ਦਿਲ ਦਾ ਸਾਫ਼ ਬੰਦਾ ਸੀ, ਮੈਨੂੰ ਤਾਂ ਭਣਕ ਤੱਕ ਨਹੀਂ ਹੋਈ ਵੀ ਮੇਰੇ ਨਾਲ ਆਹ ਕੁਝ ਹੋ ਜਾਊਗਾ। ਮੈਂ ਤਾਂ ਪੈਸੇ ਯਾਰ ਸੋਚ ਸਮਝ ਕੇ ਲਗਾਏ ਸੀ, ਮੈਨੂੰ ਨਹੀਂ ਸੀ ਪਤਾ ਵੀ ਮੇਰੇ ਨਾਲ ਹੀ ਐਡੀ ਵੱਡੀ ਠੱਗੀ ਵੱਜ ਜੂਗੀ।
ਚੱਲ ਭਰਾਵਾ, ਜੋ ਹੋਣਾ ਸੀ ਹੋ ਗਿਆ, ਹੁਣ ਇਸ ਗੱਲ ਨੂੰ ਮਾੜਾ ਸੁਪਨਾ ਸਮਝ ਕੇ ਭੁੱਲ ਜਾ। ਅੱਗੇ ਦਾ ਦੱਸ ਕੀ ਸੋਚਿਆ, ਹੁਣ ਕੀ ਕਰਨਾ ਅੱਗੇ?
ਉਹ ਕਰਨਾ ਕੀ ਹੈ ਵੀਰੇ ਯਾਰ, ਬਸ ਕੰਮ ਲੱਭਣ ਲੱਗਿਆ ਹੋਇਆ। ਪਹਿਲੀ ਗੱਲ ਤਾਂ ਹੁਣ ਕੰਮ ਲੱਭਦਾ ਨਹੀਂ ਛੇਤੀ, ਜੇ ਲੱਭਦਾ ਤਾਂ ਉੱਥੇ ਉਹ ਚੰਗੀ ਤਨਖਾਹ ਦੇ ਕੇ ਨਹੀਂ ਰਾਜੀ।
ਰਾਜ, ਤੂੰ ਨੌਕਰੀ ਕਰਨ ਬਾਰੇ ਸੋਚ ਰਿਹਾ?
ਹਾਂ ਵੀਰੇ, ਜਦ ਤੱਕ ਚਾਰ ਕੁ ਪੈਸੇ ਇਕੱਠੇ ਨਹੀਂ ਹੁੰਦੇ ਤਦ ਤੱਕ ਤਾਂ ਨੌਕਰੀ ਵੀ ਕਰਨੀ ਪਊਗੀ।
ਨਾ ਨਾ ਰਾਜ, ਜੇ ਤੈਨੂੰ ਲੱਗਦਾ ਕਿ ਤੂੰ ਨੌਕਰੀ ਕਰਕੇ ਚਾਰ ਪੈਸੇ ਇਕੱਠੇ ਕਰ ਲੇਗਾ, ਬਿਲਕੁਲ ਨਹੀਂ ਹੋ ਸਕਦੇ। ਅੱਜ ਕੱਲ੍ਹ ਖਰਚੇ ਹੀ ਇੰਨੇ ਆ, ਨੌਕਰੀ ਨਾਲ ਤਾਂ ਘਰ ਦਾ ਗੁਜ਼ਾਰਾ ਮਸਾਂ ਚੱਲਦਾ, ਤਨਖਾਹ ਆਉਂਦੀ ਬਾਅਦ ਚ ਹੈ, ਉੱਡ ਪਹਿਲਾਂ ਜਾਂਦੀ ਹੈ। ਅੱਜ ਕੱਲ੍ਹ ਪੈਸਾ ਜਮ੍ਹਾਂ ਕਰਨਾ ਬਹੁਤ ਮੁਸ਼ਕਿਲ ਹੈ, ਉਹ ਵੀ ਨੌਕਰੀ ਕਰਕੇ। ਜੇ ਰਾਜ ਤੂੰ ਮੇਰੀ ਮੰਨਦਾ ਤਾਂ ਕੋਈ ਛੋਟਾ ਮੋਟਾ ਕੰਮ ਆਪਣਾ ਸ਼ੁਰੂ ਕਰ, ਜਿਹਦੇ 'ਚ ਤੈਨੂੰ ਚੰਗਾ ਖਾਸਾ ਮੁਨਾਫਾ ਹੋਵੇ, ਉਹਦੇ ਨਾਲ ਤੂੰ ਚਾਰ ਪੈਸੇ ਜੋੜ ਵੀ ਸਕਦਾ। ਤੇ ਰਹੀ ਗੱਲ ਕਿਸੇ ਦਾ ਕੰਮ ਕਰਨਾ, ਅਗਲੇ ਦੀਆਂ ਗੱਲਾਂ ਸੁਣਨੀਆਂ ਬਹੁਤ ਔਖੀਆਂ ਨੇ।
ਗੱਲ ਤਾਂ ਤੇਰੀ ਲਖਵਿੰਦਰ ਬਿਲਕੁਲ ਸਹੀ ਹੈ ਵੀਰੇ, ਪਰ ਮੈਂ ਕੰਮ ਵੀ ਤਾਂ ਤਾਂ ਤੋਰੂੰਗਾ ਜੇ ਮੇਰੇ ਕੋਲ ਚਾਰ ਪੈਸੇ ਹੋਣਗੇ। ਪੈਸਾ ਤਾਂ ਮੇਰੇ ਕੋਲ ਇੱਕ ਵੀ ਨਹੀਂ, ਮੈਂ ਤਾਂ ਜ਼ੀਰੋ ਹੋਇਆ ਬੈਠਾ।
ਦੇਖ ਰਾਜ, ਮੈਂ ਤੇਰੀ ਮਦਦ ਜ਼ਰੂਰ ਕਰਦਾ, ਪਰ ਮੈਂ ਹੁਣੇ ਇੱਕ ਨਵਾਂ ਪਲਾਟ ਲੈ ਕੇ ਹਟਿਆ, ਉਹਦੇ 'ਚ ਮੇਰੇ ਸਾਰੇ ਪੈਸੇ ਲੱਗ ਗਏ, ਹੁਣ ਮੇਰਾ ਹੱਥ ਕਾਫੀ ਤੰਗ ਹੋਇਆ ਪਿਆ ਹੈ। ਪਰ ਮੇਰੀ ਸਲਾਹ ਤੈਨੂੰ ਇੱਕੋ ਆ ਕਿ ਜੇ ਕਰੇਗਾ ਤਾਂ ਕੰਮ ਆਪਣਾ ਹੀ ਸ਼ੁਰੂ ਕਰੀਂ।
ਉਹ ਗੱਲਾਂ ਤਾਂ ਯਾਰਾ ਤੇਰੀਆਂ ਸਾਰੀਆਂ ਸਹੀ ਨੇ, ਪਰ ਮੈਂ ਹੁਣ ਆਪਣਾ ਕੰਮ ਚਲਾਉਣ ਲਈ ਪੈਸੇ ਕਿੱਥੋਂ ਲੈ ਕੇ ਆਵਾਂ?